ਉਹ ਬੁੜੀ ਉਹਨੂੰ ਇੱਕ ਰੋਟੀ ਪਕਾ ਕੇ ਦੇ ਦਿਆ ਕਰੇ, ਕਹਿੰਦੀ ਜਾ ਪੰਡਤਾਂ ਦੇ ਦੇ ਆ। ਉਹ ਕੁੜੀ ਅੱਧੀ ਤਾਂ ਆਪ ਖਾ ਜਾ ਕਰੇ, ਅੱਧੀ ਕੁੱਤਿਆਂ ਨੂੰ ਪਾ ਦਿਆ ਕਰੇ। ਭਾਈ ਬੁੜੀ ਨੂੰ ਕੀ ਪਤਾ ਵੀ ਹੁਣ ਇਹ ਪੰਡਤਾਂ ਦੇ ਰੋਟੀ ਫੜਾਉਂਦੀ ਆ ਕਿ ਨਾ। ਉਹ ਇੱਕ ਦਿਨ ਬੁੜੀ ਨੇ, ਪੰਡਤਾਂ ਦੀ ਬੁੜੀ ਆ ਗਈ, ਕਹਿੰਦੀ ਦਾਦੀ ਮੈਂ ਰੋਟੀ ਭੇਜਦੀ ਹੁੰਦੀ ਆਪਦੀ ਪੋਤੀ ਦੇ ਹੱਥ, ਰੋਟੀ ਆ ਜਾਂਦੀ ਤੁਹਾਡੇ ਕੋਲੇ। ਇੱਕ ਬੁੜੀ ਤੀ, ਉਹਦਾ ਉਹਦਾ ਪਰਿਵਾਰ ਸਾਰਾ ਹੀ ਮਰ ਗਿਆ, ਇੱਕ ਪੋਤੀ ਰਹਿ ਗਈ। ਪੋਤੀ ਉਹਨੇ ਪਾਲ ਲਈ, ਪਾਲੀ, ਜਵਾਨ ਹੋ ਗਈ ਪੋਤੀ। ਤੇ ਬੁੜੀ ਉਹਨੂੰ ਚਰਖਾ ਕੱਤਣਾ ਕੰਮ ਸਿਖਾਇਆ ਕਰੇ ਵੀ ਇੱਥੋਂ ਆ ਚਰਖਾ ਐਂ ਕੱਤਣਾ, ਇੱਥੋਂ ਐਂ ਕਰਨਾ, ਗਲੋਟੇ ਟੇਰਨੇ, ਵੀ ਐਂ ਗਲੋਟੇ ਟੇਰੀ। ਕਿਉਂ ਉਦੋਂ ਸੂਤ ਸੂਤ ਦਾ ਕੰਮ ਚੱਲਦਾ ਹੁੰਦਾ, ਕੱਤ ਕਤਈਏ ਦੀ। ਉਹਨਾਂ ਟਾਈਮਾਂ ਦੇ ਵਿੱਚ ਖੱਦਰ ਪਾਉਂਦੇ ਹੁੰਦੇ ਲੋਕ, ਪਾਉਂਦੇ ਵੀ ਰਹੇ ਆ, ਆਪ ਪਾਇਆ, ਖੱਦਰ ਦੇ ਕੁੜਤੇ ਪਾਏ ਹੁੰਦੇ, ਬੁੜੀਆਂ ਦੇ ਵੀ ਖੱਦਰ ਦੇ ਹੁੰਦੇ ਵਿੱਚ ਤਾਂ, ਅਤੇ ਜਵਾਕਾਂ ਦੇ ਤਾਂ ਖੱਦਰ ਦੇ ਹੋਣੇ ਹੀ ਹੋਣੇ ਆ। ਸਾਰੇ ਬੰਦਿਆਂ ਦੇ ਖੇਤ ਜਾਣ ਵਾਲੇ ਦੇ ਕੁੱਲ ਦੇ ਖੱਦਰ ਦੇ ਕੱਪੜੇ ਹੁੰਦੇ। ਉਦੋਂ ਮੁੱਲ ਦਾ ਕੱਪੜਾ ਤਾਂ ਕਿਤੇ ਵਿਆਹ ਸ਼ਾਦੀ ਨੂੰ ਪਾਉਂਦਾ ਬੰਦਾ। ਅਤੇ ਉਹ ਭਾਈ ਕੁੜੀ ਜਵਾਨ ਹੋ ਗਈ, ਕੱਤਣ ਕੱਢਣ ਵੀ ਸਿੱਖਿਆ, ਜਵਾਨ ਹੋਈ, ਸੋਹਣੀ ਸੁਨੱਖੀ ਤੀ। ਉਹ ਬੁੜੀ ਉਹਨੂੰ ਇੱਕ ਰੋਟੀ ਪਕਾ ਕੇ ਦੇ ਦਿਆ ਕਰੇ, ਕਹਿੰਦੀ ਜਾ ਪੰਡਤਾਂ ਦੇ ਦੇ ਆ। ਉਹ ਕੁੜੀ ਅੱਧੀ ਤਾਂ ਆਪ ਖਾ ਜਾ ਕਰੇ, ਅੱਧੀ ਕੁੱਤਿਆਂ ਨੂੰ ਪਾ ਦਿਆ ਕਰੇ। ਭਾਈ ਬੁੜੀ ਨੂੰ ਕੀ ਪਤਾ ਵੀ ਹੁਣ ਇਹ ਪੰਡਤਾਂ ਦੇ ਰੋਟੀ ਫੜਾਉਂਦੀ ਆ ਕਿ ਨਾ। ਉਹ ਇੱਕ ਦਿਨ ਬੁੜੀ ਨੇ, ਪੰਡਤਾਂ ਦੀ ਬੁੜੀ ਆ ਗਈ, ਕਹਿੰਦੀ ਦਾਦੀ ਮੈਂ ਰੋਟੀ ਭੇਜਦੀ ਹੁੰਦੀ ਆਪਦੀ ਪੋਤੀ ਦੇ ਹੱਥ, ਰੋਟੀ ਆ ਜਾਂਦੀ ਤੁਹਾਡੇ ਕੋਲੇ। ਕਹਿੰਦੀ ਸਾਡੇ ਕੋਲ ਤਾਂ ਭੋਰਾ ਨਹੀਂ ਬਈ ਕਿਤੇ ਆਇਆ। ਕਹਿੰਦੀ ਅੱਛਾ। ਕਹਿੰਦੀ ਹਾਂ, ਬੜੀ ਕਹਿੰਦੀ ਹਰਾਮਜ਼ਾਦੀ ਹੈ। ਬੁੜੀ ਨੇ ਪੁੱਛਿਆ, ਕਹਿੰਦੀ ਤੂੰ ਰੋਟੀ ਪੰਡਤਾਂ ਦੇ ਦੇ ਕੇ ਨਹੀਂ ਆਉਂਦੀ ਹੁੰਦੀ, ਕਿੱਥੇ ਕਿੱਥੇ ਸਿੱਟਦੀ ਰਹੀ ਹੈ? ਕਹਿੰਦੀ ਬੇਬੇ ਮੈਂ ਝੂਠ ਨਹੀਂ ਬੋਲਦੀ, ਅੱਧੀ ਕੁ ਤਾਂ ਮੈਂ ਖਾ ਲੈਂਦੀ ਤੀ, ਅੱਧੀ ਕਹਿੰਦੀ ਉੱਥੇ ਕੁੱਤੀ ਸੂਈ ਵੀ ਤੀ, ਅੱਧੀ ਮੈਂ ਕੁੱਤੀ ਨੂੰ ਪਾ ਦਿਆ ਕਰਾਂ। ਭਾਈ ਬੁੜੀ ਨੇ ਤਾਂ ਕੁੱਟੀ, ਉਹ ਕੁੱਟੀ ਪੂਰੀ ਕੁੱਟ ਕੇ ਘਰੋਂ ਕੱਢਤੀ, ਕਹਿੰਦੀ ਭੱਜ ਮੈਂ ਮੇਰੇ ਘਰੋਂ ਨਿਕਲ ਜਾ। ਭਾਈ ਉਹ ਰਾਹ ਪੈ ਗਈ, ਤੁਰੀ ਜਾਂਦੀ ਹੈ, ਪਿੰਡ ਤੋਂ ਬਹੁਤ ਦੂਰ ਜਾ ਕੇ ਇੱਕ ਦਰਖਤ ਥੱਲੇ ਬਹਿ ਗਈ। ਸੋਚਣ ਲੱਗ ਗਈ, ਕਹਿੰਦੀ ਹੁਣ ਕਿੱਧਰ ਜਾਵਾਂਗੇ? ਤੇ ਭਾਈ ਉਧਰੋਂ ਇੱਕ ਰਾਜਾ ਤੁਰਿਆ ਆਉਂਦਾ, ਘੋੜੀ 'ਤੇ ਚੜ੍ਹਿਆ। ਰਾਜੇ ਨੇ ਦੇਖਿਆ ਵੀ ਬੜੀ ਸ਼ਕਲ ਸੂਰਤ ਸੋਹਣੀ ਹੈ, ਕੁੜੀ ਬੈਠੀ ਹੈ। ਉਹਨੂੰ ਕਹਿਣ ਲੱਗਿਆ ਤੂੰ ਇੱਥੇ ਬੈਠੀ ਆ, ਕੌਣ ਹੈ? ਉਹ ਕਹਿੰਦੀ ਮੈਂ ਕੌਣ ਆ ਕੀ, ਮੈਂ ਜਨਾਨੀ ਆ, ਹੋਰ ਕੌਣ ਆ? ਕਹਿੰਦਾ ਫਿਰ ਤੂੰ ਇੱਥੇ ਬੈਠੀ ਹੈ? ਕਹਿੰਦਾ ਕਹੀਂ ਮੇਰੀ ਦਾਦੀ ਨੇ ਮੈਨੂੰ ਕੁੱਟ ਕੇ ਕੱਢਤਾ, ਮੈਂ ਤਾਂ ਤਾਂ ਬੈਠੀ ਹਾਂ। ਉਹ ਕਹਿਣ ਲੱਗਿਆ ਫਿਰ ਮੈਂ ਤੈਨੂੰ ਲੈ ਚੱਲਦਾ, ਮੇਰੀ ਰਾਣੀ ਬਣ ਜਾ। ਕਹਿੰਦੀ ਲੈ ਚੱਲ, ਐਦੂ ਚੰਗਾ ਕੀ ਹੈ ਜੇ ਤੂੰ ਮੈਨੂੰ ਰਾਣੀ ਬਣਾ ਲੈ। ਉਹ ਭਾਈ ਸੋਹਣੀ ਸੁਨੱਖੀ ਤੀ, ਰਾਜਾ ਲੈ ਗਿਆ ਮਹਿਲਾਂ 'ਚ ਰਹਿਣ ਲੱਗ ਗਈ। ਉੱਥੇ ਹੋਰ ਉਹਦੀ ਮਹਿਲਾਂ 'ਚ ਆਈ ਜੀ, ਉਹਨੇ ਪੰਡਤ ਬੁਲਾਏ, ਜਿਹੜੀ ਕਰਮ ਕਿਰਿਆ ਪੰਡਤਾਂ ਨੇ ਕੀਤੀ ਵੀ ਮੈਂ ਰਾਣੀ ਲਿਆਂਦੀ ਹੈ। ਅਤੇ ਉਹ ਕੁੜੀ ਜਦੋਂ ਰਾਜਾ ਬਾਹਰ ਵਗ ਜਾ ਕਰੇ, ਮਗਰੋਂ ਚੰਗਾ ਘਿਓ ਪਾ ਕੇ ਰੋਟੀ ਲਾ ਲਿਆ ਕਰੇ। ਉਹ ਇੱਕ ਦਿਨ ਰਾਜਾ ਉੱਤੇ ਆ ਗਿਆ, ਉਹਨੇ ਸਹੀ ਨਾਲ ਦੇ ਪੀੜ੍ਹੇ ਥੱਲੇ ਲੁਕੋਤੀ ਮੱਕੀ ਦੀ ਰੋਟੀ। ਉਹ ਕਹਿੰਦਾ ਕੀ ਹੈ ਪੀੜ੍ਹੇ ਥੱਲੇ? ਕਹਿੰਦੀ ਕੁਛ ਨਹੀਂ। ਕਹਿੰਦਾ ਨਾ ਹੈਗਾ ਕੁਛ? ਕਹਿੰਦੀ ਕੁਛ ਨਹੀਂ। ਕਹਿੰਦਾ ਤੀਸਰਾ ਵਚਨ ਦੇਖ ਲਾ। ਉਹਨੇ ਜੋ ਕੱਢ ਕੇ ਦਿਖਾਈ ਰੋਟੀ ਤਾਂ ਭਾਈ ਸੋਨੇ ਦੀ ਲੱਗੀ ਮੱਕੀ ਦੀ। ਰਾਜਾ ਕਹਿੰਦਾ ਕਮਾਲ ਆ, ਹੈਂ।
ਤੇ ਮੱਕੀ ਦੀ ਰੋ- ਇਹਦਾ ਸਿਉਣੇ ਦੀ ਰੋਟੀ ਹੈ। ਉਹ ਭਾਈ ਫੇਰ ਇੱਕ ਵਾਰ ਫੇਰ ਇਹ ਵੀ ਜ਼ਿਕਰ ਰਾਜੇ ਨੇ ਕਹਿਣ ਲੱਗਿਆ। ਰਾਜਾ ਕਹਿੰਦਾ, ਇਹ ਤੈਨੂੰ ਸਿਉਣੇ ਦੀ ਰੋਟੀ ਕਿੱਥੋਂ ਆਈ ਹੈ? ਕਹਿੰਦੀ, ਮੇਰੇ ਪੇਕਿਆਂ ਤੋਂ ਸਕਾਤ ਆਈ ਤੇ ਉਹ ਦੇ ਕੇ ਗਏ ਨੇ। ਰਾਜਾ ਕਹਿਣ ਲੱਗਿਆ, ਇਹਦੇ ਪੇਕੇ ਤਾਂ ਫਿਰ ਬਾਹਲੇ ਤਕੜੇ ਹੋਣਗੇ ਜਿਹੜੇ ਸੋਨੇ ਦੀ ਰੋਟੀ ਦੇ ਕੇ ਗਏ ਨੇ। ਕਹਿੰਦਾ, ਤੇਰੇ ਪੇਕੀ ਚੱਲਾਂਗੇ। ਕਹਿੰਦੀ, ਨਾ, ਜਾਣਾ ਨਹੀਂ ਆਪਾਂ ਨੇ। ਕਹਿੰਦੀ, ਨਹੀਂ। ਰਾਜਾ ਕਹਿੰਦਾ, ਚੱਲਾਂਗੇ। ਉਹ ਕਹਿੰਦੀ, ਮੇਰੇ ਕੋਈ ਪੇਕੇ ਨਹੀਂ, ਮੇਰਾ ਕੋਈ ਪਿੰਡ ਨਹੀਂ, ਰਾਜਾ ਤੂੰ ਜਾਣ ਦੇ, ਮੇਰਾ ਕੋਈ ਪਿੰਡ ਨਹੀਂ, ਨਾ ਮੇਰੇ ਕਿਤੇ ਪੇਕੇ ਨੇ, ਤੂੰ ਜਾਣ ਦੇ, ਜਾ ਜਾ ਕੇ ਕੀ ਲੈਣਾ ਹੈ? ਰਾਜਾ ਕਹਿੰਦਾ, ਨਹੀਂ, ਤੂੰ ਤਾਂ ਕਿਸੇ ਤਕੜੇ ਘਰ ਦੀ ਧੀ ਹੈ ਜਿਹੜਾ ਸੋਨੇ ਦੀ ਰੋਟੀ ਤੈਨੂੰ ਦੇ ਕੇ ਗਏ ਨੇ। ਭਾਈ ਰਾਜੇ ਨੇ ਤਾਂ ਬੱਗੀ ਮੰਗਾ ਲਈ, ਬੱਗੀ ਦੇ ਵਿੱਚ ਉਹ ਬਹਾ ਲਈ, ਰਾਜਾ ਬਹਿ ਗਿਆ, ਨਾਲ ਨੌਕਰ ਲੈ ਲਏ। ਉਹਨੇ ਸੋਚਿਆ ਮਨਾ ਆਪਣਾ ਤਾਂ ਉੱਥੇ ਕੁਛ ਨਹੀਂ, ਬਦਨਾਮੀ ਹੋਊ। ਉਹ ਪਰਮਾਤਮਾ ਨੂੰ ਲੱਗੀ ਯਾਦ ਕਰਨ, ਕਹਿੰਦੀ, ਮਹਾਰਾਜ ਮੇਰੀ ਲਾਜ ਰੱਖ, ਰਾਜਾ ਤਾਂ ਗੋਹ ਪੈ ਗਿਆ, ਮੇਰੇ ਤਾਂ ਪੇਕੇ ਨਹੀਂ, ਮੇਰੇ ਤਾਂ ਕੋਈ ਨਾਨਕਾ ਦਾਦਕਾ ਕੁਛ ਨਹੀਂ ਹੈਗਾ, ਨਾ ਮੇਰਾ ਕੋਈ ਪਿੰਡ ਹੈ। ਤੇ ਜਦੋਂ ਉਹਦੀ ਫਰਿਆਦ ਸੁਣੀ ਪਰਮਾਤਮਾ ਨੇ ਵੀ ਚੱਲ ਇਹ ਕੰਨਿਆ ਹੈ, ਇਹਦੀ ਬੇਇੱਜ਼ਤੀ ਹੋਊਗੀ ਜੇ ਕੋਈ ਨਾ ਮਿਲਿਆ। ਮੂਹਰੇ ਇੱਕ ਪਿੰਡ ਬਣਾਤਾ ਕੁਦਰਤ ਨੇ। ਬੰਦੇ ਆ ਗਏ ਮੂਹਰੋਂ ਲੈਣ ਰਾਜੇ ਨੂੰ, ਲੈਣ ਆਏ, ਬੜੇ ਸੋਹਣੇ ਉਹਨਾਂ ਦੇ ਕੱਪੜੇ, ਚੰਗੇ ਅਮੀਰ ਬੰਦੇ ਆਏ, ਲੈ ਗਏ ਤੇ ਮੂਹਰੇ ਸੱਤ ਪਕਵਾਨ ਪੱਕੇ ਵੇ ਜਿਹੜੇ ਘਰ ਦੇ ਵਿੱਚ ਬਹਾਏ ਜਾ ਕੇ, ਤੇ ਬਹੁਤ ਪੂਰਾ ਵਧੀਆ ਸਮਾਨ ਛਕਿਆ। ਰਾਜਾ ਕਹਿੰਦਾ, ਤੂੰ ਤਾਂ ਕਹਿੰਦੀ ਸੀ ਮੇਰੇ ਪੇਕੇ ਨਹੀਂ, ਤੇਰੇ ਪੇਕੇ ਤਾਂ ਕਹਿੰਦਾ ਪੂਰੇ ਤਕੜੇ ਨੇ। ਕਹਿੰਦਾ, ਇੱਥੇ ਤਾਂ ਕਹਿੰਦਾ ਰਾਜਿਆਂ ਵਾਲਾ ਕੰਮ ਆ। ਉਹ ਕੁੜੀ ਭਾਈ ਚੁੱਪ। ਉਹ ਕੁੜੀ ਕਹੇ ਵੀ ਤਾਂ ਕੁਦਰਤ ਦੀ ਚੀਜ਼ ਆ। ਤੇ ਰਾਜਾ ਇੱਕ ਸਿਉਣੇ ਦੀ ਖੂੰਡੀ ਲਿਆ ਤੀ, ਉਹਨੇ ਕਿਤੇ ਥਾਂਵਲੇ ਤੇ ਟੰਗਤੀ। ਜਦੋਂ ਮੁੜੇ ਤਾਂ ਕੋਕ ਤੇ ਆ ਕੇ ਰਾਜਾ ਨੌਕਰਾਂ ਨੂੰ ਕਹਿੰਦਾ, ਯਾਰ ਮੇਰੇ ਤਾਂ ਖੂੰਡੀ ਰਹਿ ਗਈ ਉੱਥੇ। ਕਹਿੰਦੇ, ਅੱਛਾ ਜੀ। ਕਹਿੰਦਾ, ਹਾਂ। ਕਹਿੰਦਾ, ਥਾਂਵਲੇ ਤੇ ਟੰਗੀ ਪਈ ਹੈ। ਉਹ ਭਾਈ ਨੌਕਰ ਗਿਆ ਜਦੋਂ ਉੱਥੇ, ਕੱਲਾ ਥਾਂਵਲਾ ਹੀ, ਕੋਈ ਘਰ ਨਾ, ਕੋਈ ਲੈਣ ਨਾ ਦੇਣ ਨਾ ਕੁਛ ਨਾ, ਸਾਰੀ ਖੇਲ ਖਤਮ। ਨੌਕਰ ਨੇ ਕਿਹਾ, ਭਾਈ ਇੱਥੇ ਤਾਂ ਬੜਾ ਮਹਿਲ ਤੀ, ਵੀ ਆਹ ਕੱਲਾ ਥਾਂਵਲਾ ਹੀ ਆ ਹੁਣ। ਉਹ ਖੂੰਡੀ ਲੈ ਕੇ ਆ ਗਿਆ, ਆਇਆ, ਉਹ ਕਹਿਣ ਲੱਗਿਆ, ਰਾਜਾ ਉੱਥੇ ਤਾਂ ਕੋਈ ਮਹਿਲ ਨਹੀਂ, ਉੱਥੇ ਤਾਂ ਕੁਛ ਨਹੀਂ, ਇੱਕ ਥਾਂਵਲਾ ਜ਼ਰੂਰ ਹੈ ਜਿਹੜੇ ਤੇ ਤੇਰੀ ਖੂੰਡੀ ਟੰਗੀ ਤੀ। ਉਹ ਕਹਿਣ ਲੱਗਿਆ, ਹੈਂ? ਕਹਿੰਦਾ, ਹੈ ਕੀ? ਉਹ ਕਹਿਣ ਲੱਗਿਆ, ਯਾਰ ਕਮਾਲ ਹੈ, ਪਹਿਲਾਂ ਤਾਂ ਇਹ ਕਹਿੰਦੀ ਸੀ ਮੇਰੇ ਪੇਕੇ ਹੀ ਨਹੀਂ, ਤੇ ਫਿਰ ਇਹੋ ਜਿਹੇ ਥਾਂ ਆਪਾਂ ਨੂੰ ਇਹਦੇ ਪੇਕੇ ਲੈ ਕੇ ਗਏ ਨੇ, ਪੂਰਾ ਖਾਣਾ ਪਾਣਾ ਰਾਜਿਆਂ ਵਾਲੀ ਚੀਜ਼ ਮਿਲੀ ਹੈ। ਉਹ ਉਹਨੂੰ ਕਹਿਣ ਲੱਗਿਆ, ਤੂੰ ਦੱਸ ਵੀ ਇਹ ਕੀ ਕਾਰਨ ਹੈ? ਉਹ ਕਹਿੰਦੀ, ਮੈਂ ਰਾਜਾ ਤੈਨੂੰ ਕਿਹਾ ਸੀ ਵੀ ਮੇਰੇ ਪੇਕੇ ਨਹੀਂ, ਨਾ ਕੋਈ ਮੇਰਾ ਪਿੰਡ ਹੈ, ਮੈਂ ਤਾਂ ਅੰਬਰੀ ਆਂਡਾ, ਮੇਰਾ ਕੁਛ ਨਹੀਂ ਇੱਥੇ ਹੈਗਾ। ਉਹ ਰਾਜਾ ਕਹਿਣ ਲੱਗਿਆ, ਫਿਰ ਇੰਨਾ ਸੋਹਣਾ ਸਮਾਨ ਬਣਾਉਣ ਵਾਲੇ ਉਹ ਕੌਣ ਸੀ? ਕਹਿੰਦੀ, ਉਹ ਤਾਂ ਕੁਦਰਤ ਨੂੰ ਪਤਾ ਕੌਣ ਸੀ, ਮੈਨੂੰ ਵੀ ਪਤਾ ਨਹੀਂ ਕੌਣ ਸੀ ਉਹ। ਭਾਈ ਰਾਜਾ ਕਹਿਣ ਲੱਗਾ, ਨਹੀਂ, ਤੂੰ ਦੱਸਦੀ ਨਹੀਂ। ਮਹਿਲੀਂ ਵਗ ਗਏ। ਗੱਲਾਂ ਕਰਦਾ ਕਰਦਾ ਜੋ ਮਹਿਲੀਂ ਜਾ ਰਿਹਾ, ਉਹ ਰਾਜੇ ਦੇ ਤਾਂ ਮਨ ਦੇ ਵਿੱਚ ਐਂ ਵੀ ਪੁੱਛੀਏ ਵੀ ਇਹ ਕੀ ਗੱਲ ਹੋਈ, ਇਹ ਤਾਂ ਕਹਿੰਦੀ ਹੈ ਮੇਰੇ ਪੇਕਾ ਹੀ ਨਹੀਂ। ਉਹ ਕਹਿਣ ਲੱਗਿਆ, ਤੂੰ ਸੱਚ ਨਹੀਂ ਦੱਸਦੀ। ਉਹ ਕਹਿੰਦੀ, ਰਾਜਾ ਮੈਂ ਸੱਚ ਦੱਸਦੀ ਹਾਂ ਜ਼ਰੂਰ ਤੈਨੂੰ, ਮੇਰੇ ਕੋਈ ਪੇਕਾ ਨਹੀਂ, ਕੋਈ ਭੈਣ ਭਰਾ ਨਹੀਂ, ਇਹ ਤਾਂ ਕੁਦਰਤ ਨੇ ਖੇਲ ਰਚੀ ਤੀ, ਮੈਂ ਫਰਿਆਦ ਕਰੀ ਤੀ ਵੀ ਮੇਰੀ ਬਦਨਾਮੀ ਹੋ ਜੂ। ਉਹ ਕਹਿਣ ਲੱਗਿਆ, ਪੰਡਤ ਬੁਲਾ ਲਿਆ ਚੰਗਾ ਵਿਦਿਆਵਾਨ। ਉਹ ਕਹਿੰਦਾ, ਪੰਡਤਾ ਮੈਨੂੰ ਜੋਤਿਸ਼ ਵਿੱਦਿਆ ਲਾ ਕੇ ਦੱਸ, ਆਹ ਜਿਹੜੀ ਮੇਰੀ ਰਾਣੀ ਹੈ, ਕਹਿੰਦਾ ਇਹ ਤਾਂ ਕਹਿੰਦੇ ਨਾ ਤਾਂ ਮੇਰੇ ਪੇਕੇ ਨੇ, ਨਾ ਮੇਰਾ ਕੋਈ ਪਿੰਡ ਹੈ। ਕਹਿੰਦਾ ਅਸੀਂ ਗਏ ਇਹੋ ਜਿਹਾ ਵਧੀਆ ਪਿੰਡ ਤੇ ਇਹੋ ਜਿਹੇ ਖਾਣੇ ਵੇਲੇ ਇਹਨਾਂ ਦੇ ਘਰੇ ਜਾ ਕੇ, ਤੇ ਕਹਿੰਦਾ ਇਹ ਕਹਿੰਦੀ ਹੈ ਵੀ ਮੇਰਾ ਤਾਂ ਕੋਈ ਪਿੰਡ ਨਹੀਂ। ਤੇ ਬਾਅਦ ਦੇ ਵਿੱਚ ਕਹਿੰਦਾ ਜਦੋਂ ਮੇਰਾ ਨੌਕਰ ਖੂੰਡੀ ਚੱਕਣ ਗਿਆ, ਉੱਥੇ ਕੱਲਾ ਸਾਂਭਲਾ। ਉਹਨੇ ਭਾਈ ਪੰਡਤ ਨੇ ਜੋਤਿਸ਼ ਵਿੱਦਿਆ ਲਾਈ, ਕਹਿੰਦਾ ਰਾਜਾ ਜਿਹੜੀ ਇਹ ਕੁੜੀ ਹੈ ਨਾ, ਕਹਿੰਦਾ ਇਹਦੀ ਇਹ ਭਗਤਣੀ ਹੈ ਪਿਛਲੇ ਜਨਮ ਦੀ, ਇਹਦੀ ਤਪੱਸਿਆ ਕਰੀ ਹੈ, ਇਹਨੇ ਫਰਿਆਦ ਕਰੀ ਦੀ ਜਾਂਦੀ ਨੇ ਪਰਮਾਤਮਾ ਕੋਲੇ ਵੀ, ਵੀ ਮੇਰੀ ਹੱਦ ਹੋਊ। ਰਾਜਾ ਕਹੂਗਾ ਤੇਰਾ ਜੋ ਤੇਰੇ ਪੇਕੇ ਨਹੀਂ, ਤੇਰਾ ਪਿੰਡ ਹੀ ਨਹੀਂ, ਹੂੰ ਤੇ ਇੱਥੋਂ ਕੀ ਕਰਾਉਣਾ ਹੈ? ਇਹਨਾਂ ਨੇ ਫਰਿਆਦ ਕਰੀ ਤੀ, ਉਹ ਕੁਦਰਤ ਨੇ ਪਿੰਡ ਤੇ ਸਭ ਕੁਝ ਬਣਾਇਆ ਸੀ। ਇਹ ਕੁੜੀ ਦੇ ਵਾਕਈ ਪੇਕੇ ਨਹੀਂ ਹੈਗੇ ਕਿਤੇ ਕਿਤੇ, ਨਾ ਇਹਦੇ ਨਾਨਕੇ ਨੇ ਨਾਨਕੇ ਕੁਛ ਨਹੀਂ। ਇਹ ਤਾਂ ਕਹਿੰਦਾ ਕੁਦਰਤ ਦੀ ਖੇਡ ਹੈ। ਇਹ ਕਹਿੰਦਾ ਕੁਦਰਤ ਨੂੰ ਬਾਹਲਾ ਜ਼ਿਆਦਾ, ਇਹ ਪਰਮਾਤਮਾ ਨੂੰ ਜ਼ਿਆਦਾ ਮੰਨਦੀ ਹੈ, ਇਹ ਤਾਂ ਕੁਦਰਤ ਦੀ ਖੇਡ ਹੈ। ਕਹਿੰਦਾ ਇਹਦੇ ਪੇਕੇ ਕੁਛ ਨਹੀਂ ਕਿਤੇ, ਪੇਕੇ ਨਹੀਂ, ਦਾਦਕੇ ਨਾਨਕੇ ਕਿਤੇ ਨਹੀਂ ਹੈਗੇ ਇਹਦੇ। ਕਹਿੰਦਾ ਇਹ ਠੀਕ ਆ। ਫਿਰ ਕੋਈ ਰਾਜੇ ਨੂੰ ਯਕੀਨ ਆਇਆ ਵੀ ਹਾਂ, ਵੀ ਇਹਦੇ ਵਿੱਚ ਕੋਈ ਸੱਤਿਆ ਹੈਗੀ ਆ। ਹਾਂਜੀ।